ਦੇਖੋ ਜੀ, ਇਹ ਸਰਕਾਰ ਦੀ ਨਲਾਇਕੀ ਕਹਿ ਸਕਦੇ ਹਾਂ, ਕਿਉਂਕਿ ਇਹ ਇਲੈਕਸ਼ਨ ਹੋ ਜਾਣੇ ਚਾਹੀਦੇ ਸੀ ਟਾਈਮ ਟੂ ਟਾਈਮ। ਲੋਕਾਂ ਨੂੰ ਜਿਹੜਾ ਇਹਦਾ ਅਸਰ ਹੈ ਆਮ ਜਨਤਾ ਤੇ ਹੋ ਰਿਹਾ, ਜਿਸ ਤਰ੍ਹਾਂ ਚਾਹੇ ਕੋਈ ਆਧਾਰ ਕਾਰਡ 'ਚ ਕਰੈਕਸ਼ਨ ਹੈ, ਕਿਸੇ ਨੇ ਬੱਚੇ ਦੇ ਸਕੂਲ ਦੇ ਸਰਟੀਫਿਕੇਟ ਤੇ ਸਾਈਨ ਕਰਾਣੇ, ਇੱਕ ਤਾਂ ਉਹ ਸਾਈਨਿੰਗ ਅਥਾਰਟੀ ਜਿਹੜੀ ਇਹਨਾਂ ਨੇ ਖੋਹ ਲਈ, ਸਭ ਤੋਂ ਮਾੜੀ ਗੱਲ ਉਹ ਕੀਤੀ, ਉਹ ਸਰਕਾਰ ਦੀ ਨਲਾਇਕੀ ਹੈ। ਲੇਕਿਨ ਜਿਹੜੀ ਇਸ ਵਾਰੀ ਇਹ ਸਰਕਾਰ ਡਰਦੀ ਹੈ ਸ਼ਾਇਦ ਕਿ ਇਹਨਾਂ ਨੂੰ ਪਤਾ ਇੱਕ ਵਾਰੀ ਤਾਂ ਲੋਕੀ ਆ ਗਏ ਸਾਹਮਣੇ, ਲੋਕਾਂ ਨੇ ਇੱਕ ਵਾਰੀ ਝਾੜੂ ਨੂੰ ਕੁਝ ਸੋਚ ਕੇ ਵੋਟਾਂ ਪਾਈਆਂ ਸੀ ਕਿ ਆਮ ਬੰਦੇ ਦੀ ਸਰਕਾਰ ਆਏਗੀ, ਲੇਕਿਨ ਉਹ ਸਰਕਾਰ ਹਰ ਪੈਮਾਨੇ ਦੇ ਉੱਤੇ ਫੇਲ ਹੈ। ਅੱਜ ਕਾਨੂੰਨ ਵਿਵਸਥਾ ਬਹੁਤ ਮਾੜੇ ਹਾਲਾਤ ਹੈ ਨਾ। ਲੋਕਾਂ ਨੂੰ 1000 ਰੁਪਇਆ ਮਹੀਨਾ ਜਿਹੜਾ ਮਹਿਲਾਵਾਂ ਨੂੰ ਇੱਕ ਲਾਲਚ ਦਿੱਤਾ ਗਿਆ ਸੀ, ਲੋਕੀ ਇਹਨਾਂ ਦੀ ਸੱਚਾਈ ਜਾਣ ਚੁੱਕੇ ਆ। ਹੁਣ ਇਹ ਕੁਝ ਵੀ ਕਰ ਲੈਣ, ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਣੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਕਿਤੇ ਨਾ ਕਿਤੇ ਐਮਪੀ ਦੇ ਇਲੈਕਸ਼ਨ ਦੀ ਦਸਤਕ ਆ ਚੁੱਕੀ ਹੈ, ਲੇਕਿਨ ਇੱਕ ਗੱਲ ਉੱਥੇ ਹੋਰ ਇਹ ਦੇਖੀ ਜਾ ਰਹੀ ਹੈ ਕਿ ਜਿਹੜਾ ਹਾਊਸ ਹੈ ਕਾਰਪੋਰੇਸ਼ਨ ਦਾ, ਉਹਨੂੰ ਭੰਗ ਹੋਏ ਇੱਕ ਸਾਲ ਤੋਂ ਲਮਸਮ ਜ਼ਿਆਦਾ ਹੋ ਚੁੱਕਾ ਹੈ। ਜਿੱਥੇ ਜ਼ਿਆਦਾ ਹੋ ਚੁੱਕਾ, ਉਸੇ ਲੜੀ ਦੇ ਤਹਿਤ ਇਸ ਵਿਸ਼ੇ 'ਚ ਜਿਹਦੇ ਨਾਲ ਗੱਲ ਕਰ ਰਹੇ ਹਾਂ, ਉਹ ਵਾਰਡ ਨੰਬਰ 3 ਤੋਂ ਕਾਉਂਸਲਰ ਨੇ ਪੱਲਵੀ ਜੀ ਸਾਡੇ ਨਾਲ ਮੌਜੂਦ ਨੇ। ਮੈਡਮ, ਬਹੁਤ ਬਹੁਤ ਸਵਾਗਤ ਹੈ।
Thank you ਜੀ। ਨਮਸਕਾਰ ਸਾਰੇ ਦਰਸ਼ਕਾਂ ਨੂੰ।
ਮੈਡਮ, ਇਲੈਕਸ਼ਨ ਇੱਕ ਸਾਲ ਹੋ ਚੁੱਕੇ ਨੇ ਹਾਊਸ ਭੰਗ ਹੋਏ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਇਹ ਸਰਕਾਰ ਦੀ ਨਲਾਇਕੀ ਕਹਿ ਸਕਦੇ ਹਾਂ, ਕਿਉਂਕਿ ਇਹ ਇਲੈਕਸ਼ਨ ਹੋ ਜਾਣੇ ਚਾਹੀਦੇ ਸੀ ਟਾਈਮ ਟੂ ਟਾਈਮ। ਲੋਕਾਂ ਨੂੰ ਜਿਹੜਾ ਇਹਦਾ ਅਸਰ ਹੈ ਆਮ ਜਨਤਾ ਤੇ ਹੋ ਰਿਹਾ, ਕਿਉਂਕਿ ਲੋਕਾਂ ਨੂੰ ਬਹੁਤ ਜ਼ਿਆਦਾ ਕੰਮ ਪੈਂਦੇ, ਜਿਸ ਤਰ੍ਹਾਂ ਚਾਹੇ ਕੋਈ ਆਧਾਰ ਕਾਰਡ 'ਚ ਕਰੈਕਸ਼ਨ ਹੈ, ਕਿਸੇ ਨੇ ਬੱਚੇ ਦੇ ਸਕੂਲ ਦੇ ਸਰਟੀਫਿਕੇਟ ਤੇ ਸਾਈਨ ਕਰਾਣੇ, ਇੱਕ ਤਾਂ ਉਹ ਸਾਈਨਿੰਗ ਅਥਾਰਟੀ ਜਿਹੜੀ ਇਹਨਾਂ ਨੇ ਖੋਹ ਲਈ, ਸਭ ਤੋਂ ਮਾੜੀ ਗੱਲ ਉਹ ਕੀਤੀ, ਉਹ ਸਰਕਾਰ ਦੀ ਨਲਾਇਕੀ ਹੈ। ਤੁਹਾਨੂੰ ਯਾਦ ਹੋਏਗਾ ਕਿ 1964 ਤੋਂ ਬਾਅਦ 92 ਦੇ ਵਿੱਚ ਇਲੈਕਸ਼ਨ ਹੋਏ ਸੀ, 27 ਸਾਲ ਉਹੀ ਬੰਦੇ ਜਿਹੜੇ ਸੀਗੇ ਉਹੀ ਆਪਣੇ ਕੰਮ ਕਰਦੇ ਰਹੇ, ਐਜ਼ ਏ ਕੌਂਸਲਰ ਸੀ ਚਾਹੇ ਨਗਰ ਪੰਚਾਇਤ ਕੁਝ ਵੀ ਸੀ, 27 ਸਾਲ ਉਹੀ ਚੱਲੇ। ਲੇਕਿਨ ਜਿਹੜੀ ਇਸ ਵਾਰੀ ਇਹ ਸਰਕਾਰ ਡਰਦੀ ਹੈ ਸ਼ਾਇਦ ਕਿ ਇਹਨਾਂ ਨੂੰ ਪਤਾ ਇੱਕ ਵਾਰੀ ਤਾਂ ਲੋਕੀ ਆ ਗਏ ਸਾਹਮਣੇ, ਲੋਕਾਂ ਨੇ ਇੱਕ ਵਾਰੀ ਝਾੜੂ ਨੂੰ ਕੁਝ ਸੋਚ ਕੇ ਵੋਟਾਂ ਪਾਈਆਂ ਸੀ ਕਿ ਆਮ ਬੰਦੇ ਦੀ ਸਰਕਾਰ ਆਏਗੀ, ਲੇਕਿਨ ਉਹ ਸਰਕਾਰ ਹਰ ਪੈਮਾਨੇ ਦੇ ਉੱਤੇ ਫੇਲ ਹੈ। ਔਰ ਸਭ ਤੋਂ ਵੱਡਾ ਉਹਨਾਂ ਨੂੰ ਡਰ ਸਤਾ ਰਿਹਾ ਕਿ ਦੁਬਾਰਾ ਅਸੀਂ ਆ ਪਾਣਾ ਕਿ ਨਹੀਂ ਆ ਪਾਣਾ, ਉਹਦੇ ਕਰਕੇ ਉਹਨਾਂ ਨੇ ਜਿਹੜੀ ਕੌਂਸਲਰਾਂ ਤੋਂ ਇਹ ਅਥਾਰਟੀ ਖੋਹ ਲਿੱਤੀ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਵਿੱਚ ਭਾਰਤੀ ਜਨਤਾ ਪਾਰਟੀ ਆ ਜਾਊਗੀ ਕਿ ਨਹੀਂ?
ਜ਼ਰੂਰ ਆਏਗੀ ਜੀ। ਤੁਸੀਂ ਦੇਖੋ, ਮੋਦੀ ਜੀ ਨੇ ਕੋਈ ਸਰਕਾਰ ਵਾਅਦੇ ਨਹੀਂ ਕੀਤੇ ਹੋਏ ਸੀ ਜਨਤਾ ਨਾਲ ਵੀ ਮੈਂ ਤੁਹਾਡੇ ਲਈ ਆਹ ਕਰਾਂਗਾ, ਤੁਹਾਨੂੰ ਆਹ ਦੇਵਾਂਗਾ। ਅੱਜ ਮੋਦੀ ਜੀ ਨੇ ਸਾਡੇ ਦੇਸ਼ ਨੂੰ ਜਿਸ ਮੁਕਾਮ ਦੇ ਉੱਤੇ ਪਹੁੰਚਾ ਦਿੱਤਾ ਹੈ, ਸਾਡਾ ਦੇਸ਼ ਹੈ ਜਿਹੜਾ ਅੱਜ ਵਿਦੇਸ਼ਾਂ ਦੇ ਵਿੱਚ ਸਾਡੇ ਦੇਸ਼ ਦੀ ਇੱਕ ਧਾਕ ਬਣੀ ਹੈ। ਔਰ ਆਉਣ ਵਾਲੇ ਟਾਈਮ 'ਚ ਜਦੋਂ ਤੀਸਰੀ ਵਾਰੀ ਸਾਡੇ ਮੋਦੀ ਜੀ ਨੇ ਆਉਣਾ ਹੈ ਤੇ ਸਾਡਾ ਦੇਸ਼ ਹੈ ਵਿਸ਼ਵ ਗੁਰੂ ਬਣ ਕੇ ਆ ਰਿਹਾ ਹੈ। ਤੇ ਇਹ ਮੋਦੀ ਜੀ ਡੈਫੀਨੇਟਲੀ ਆਣਗੇ ਔਰ ਅਬ ਕੀ ਬਾਰ 400 ਪਾਰ ਮੋਦੀ ਜੀ ਦਾ ਜੋ ਨਾਰਾ ਹੈ, ਇਹ ਲੋਕਾਂ ਦਾ ਨਾਰਾ, ਮੋਦੀ ਜੀ ਦਾ ਨਹੀਂ ਹੈ। ਲੋਕ ਕਹਿ ਰਹੇ ਹੈ ਕਿ ਮੋਦੀ ਜੀ ਤੀਸਰੀ ਵਾਰ ਪ੍ਰਧਾਨ ਮੰਤਰੀ ਡੈਫੀਨੇਟਲੀ ਬਣੋ। ਕੇਂਦਰ ਸਰਕਾਰ ਨੇ, ਮੋਦੀ ਜੀ ਨੇ ਕਿਸਾਨਾਂ ਲਈ ਬਹੁਤ ਕੁਝ ਕੀਤਾ। ਅੱਜ ਮੋਦੀ ਜੀ ਨੇ ਹਰ ਚੀਜ਼ ਜੋ ਜਿਹੜਾ ਕਿਸਾਨਾਂ ਨੂੰ ਕੋਈ ਵੀ ਲਾਭ ਹੈ, ਉਹ ਮੋਦੀ ਜੀ ਨੇ ਦਿੱਤਾ।
ਨਹੀਂ, ਤੁਸੀਂ ਕਹਿ ਰਹੇ ਹੋ ਮੋਦੀ ਜੀ ਨੇ ਬਹੁਤ ਕੁਝ ਕੀਤਾ, ਫਿਰ ਠੱਕਰ ਨੇ ਕਿਉਂ ਰੋਕ ਲਿਆ? ਠੱਕਰ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਦੀ, ਜਾ ਲੈਣ ਦਿੰਦੇ ਦਿੱਲੀ।
ਚਲੋ ਇੱਦਾਂ ਨਾ ਕਿ ਉਹ ਸਰਕਾਰਾਂ ਦੀਆਂ ਜਿਹੜੀਆਂ ਗੱਲਾਂ ਸਰਕਾਰਾਂ ਤੱਕ ਹੈ, ਹਾਈ ਕਮਾਨ ਨੂੰ ਪਤਾ। ਅਸੀਂ ਤਾਂ ਇੱਕ ਸਰਕਾਰ ਛੋਟੇ ਜਿਹੇ ਸੇਵਕ ਹੈ ਜਨਤਾ ਦੇ।
ਨਹੀਂ, ਕਿਸਾਨ ਨਾਲ ਤੇ ਮਾੜੀ ਹੋਈ ਨਾ।
ਕਿਸਾਨ ਨਾਲ ਮਾੜੀ ਹੋਈ, ਲੇਕਿਨ ਇਹ 'ਚ ਪੰਜਾਬ ਦੀ ਸਰਕਾਰ ਦਾ ਵੀ ਤਾਂ ਹੱਥ ਹੈ ਨਾ।
ਚਲੋ ਪੰਜਾਬ, ਨਹੀਂ ਨਹੀਂ, ਨਹੀਂ, ਰਾਜ ਸਰਕਾਰ ਜੇ ਜ਼ਿੰਮੇਵਾਰ ਹੈ ਤੇ BJP ਸਰਕਾਰ ਠੀਕ ਹੈ?
ਰਾਜ ਸਰਕਾਰ ਵੀ ਜ਼ਿੰਮੇਵਾਰ ਹੈ। ਸਰਕਾਰ ਵਧੀਆ ਜੀ, ਦੇਖੋ ਸਰਕਾਰ ਕੰਮ ਨਹੀਂ ਕਰ ਰਹੀ ਲੋਕਾਂ ਲਈ?
ਕਹਿ ਰਹੇ ਭਾਰਤੀ ਜਨਤਾ ਪਾਰਟੀ ਜ਼ਿੰਮੇਵਾਰ ਹੈ, ਇੱਕ ਮੁੰਡਾ ਮਰ ਗਿਆ ਵਿਚਾਰਾ, ਕਿੰਨੇ ਕਿਸਾਨ ਘਾਇਲ ਹੋ ਗਏ।
ਨਹੀਂ, ਇਹਦੇ ਵਿੱਚ ਕੋਈ ਜਦੋਂ ਦੇਖੋ ਜੀ ਇੱਕ ਬੰਦਾ ਕਿਸੇ ਉਹਦੇ 'ਚ ਹੁੰਦਾ ਤੇ ਜਿਹੜੇ ਵਿਰੋਧੀ ਹੁੰਦੇ ਆ ਉਹ ਆਰੋਪ ਲਗਾਉਂਦੇ ਹੀ ਹੁੰਦੇ ਆ।
ਇਸ ਤਰ੍ਹਾਂ ਫਿਰ ਤੁਸੀਂ ਨਹੀਂ ਆਰੋਪ ਲਗਾ ਰਹੇ ਹੋ ਜਿਹੜੇ ਪੰਜਾਬ ਸਰਕਾਰ 'ਚ?
ਨਹੀਂ ਜੀ ਨਹੀਂ, ਤੁਹਾਨੂੰ ਪਤਾ ਹੀ ਹੈ ਜਿਹੜਾ ਬੀਬੀਆਂ ਨੂੰ 1000 ਰੁਪਏ ਮਹੀਨਾ ਸਭ ਤੋਂ ਵੱਡਾ ਵਾਅਦਾ ਸੀ, 2 ਸਾਲ ਪੂਰੇ ਹੋ ਗਏ, 24,000 ਰੁਪਇਆ ਕਿੱਥੇ ਹੈ ਬੀਬੀਆਂ ਦਾ?
ਬਿਜਲੀ ਦਾ ਬਿੱਲ ਫ੍ਰੀ ਦੇ ਰਹੇ ਅਸੀਂ।
ਕਿੰਨੇ ਕੁ ਦੇ ਫ੍ਰੀ ਆ ਰਹੇ ਆ, ਤੁਸੀਂ ਦੇਖ ਲਓ ਕਿੰਨੇ ਕੁ ਦੇ ਆ ਰਹੇ ਆ ਫ੍ਰੀ। ਉਹ ਤਾਂ ਪਹਿਲਾਂ ਵੀ 200 ਯੂਨਿਟ ਮਾਫ ਹੁੰਦਾ ਸੀ, ਉਹ 200 ਦਾ 300 ਹੋ ਗਿਆ ਵਾ।
ਮੇਅਰ ਬਣਾਓਗੇ ਐਤਕੀ ਆਪਣਾ?
ਬਣੇਗਾ, ਡੈਫੀਨੇਟਲੀ ਬਣੇਗਾ, ਕਿਉਂਕਿ ਅਗਰ BJP ਅੱਛੇ ਕੰਮ ਕਰ ਰਹੀ ਹੈ, ਲੋਕਾਂ ਨੇ ਲੈ ਕੇ ਆਣਾ ਸਰਕਾਰ ਨੂੰ, ਕਿਉਂਕਿ ਲੋਕ ਅੱਜ ਕਾਨੂੰਨ ਵਿਵਸਥਾ ਬਹੁਤ ਮਾੜੇ ਹਾਲਾਤ ਹੈ ਨਾ। ਲੋਕਾਂ ਨੂੰ 1000 ਰੁਪਇਆ ਮਹੀਨਾ ਜਿਹੜਾ ਮਹਿਲਾਵਾਂ ਨੂੰ ਇੱਕ ਲਾਲਚ ਦਿੱਤਾ ਗਿਆ ਸੀ, ਲੋਕੀ ਇਹਨਾਂ ਦੀ ਸੱਚਾਈ ਜਾਣ ਚੁੱਕੇ ਆ। ਹੁਣ ਇਹ ਕੁਝ ਵੀ ਕਰ ਲੈਣ, ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਣੀ।
ਇਲੈਕਸ਼ਨ ਹੋ ਜਾਣੇ ਚਾਹੀਦੇ ਨੇ?
ਹੋਣੇ ਚਾਹੀਦੇ ਹੈ ਜੀ, ਡੈਫੀਨੇਟਲੀ ਜਲਦੀ ਤੋਂ ਜਲਦੀ ਹੋਣੇ ਚਾਹੀਦੇ, ਕਿਉਂਕਿ ਜਿਹੜੀ ਆਮ ਸਰਕਾਰ, ਆਮ ਬੰਦਾ ਹੈ, ਆਮ ਜਨਤਾ ਹੈ, ਤੁਸੀਂ ਦੇਖੋ MLA ਦਫ਼ਤਰ ਕਿੱਥੇ ਹੈ? ਆਮ ਬੰਦਾ ਇੱਕ ਛੋਟੀ ਜਿਹੀ ਮੋਹਰ ਲਗਾਉਣ ਜਾਏਗਾ, ਗਰੀਬ ਬੰਦਾ ਜਿਹਦੇ ਕੋਲ ਕੋਈ ਉੱਥੇ ਜਾ ਕੇ 100 ਰੁਪਇਆ ਕਿਰਾਇਆ ਖਰਚ ਕਰੇਗਾ? ਹਰ ਇਲਾਕੇ ਦੇ ਵਿੱਚ ਕੌਂਸਲਰ ਨੇ ਸੁਣਵਾਈ ਕਰਨੀ ਹੈ ਨਾ, ਕੌਂਸਲਰ ਦੀ ਤਾਂ ਅਥਾਰਟੀ ਹੋਣੀ ਚਾਹੀਦੀ, ਜਲਦੀ ਤੋਂ ਜਲਦੀ ਇਲੈਕਸ਼ਨ ਹੋਣੇ ਚਾਹੀਦੇ।
ਇਹਨਾਂ ਦਾ ਗਠਬੰਧਨ ਹੋ ਗਿਆ ਆਪ ਤੇ ਕਾਂਗਰਸ ਦਾ ਬਾਹਰਲੇ ਰਾਜਾਂ ਵਿੱਚ।
ਪਤਾ ਨਹੀਂ ਜੀ, ਇਹ ਬਾਹਰਲੇ ਰਾਜਾਂ 'ਚ ਹੋ ਗਿਆ। ਤੁਸੀਂ 4-5 ਦਿਨ ਪਹਿਲਾਂ ਹੀ ਦੇਖਿਆ ਕਿ ਕਾਂਗਰਸ ਨੇ ਏ ਜ਼ੋਨ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਤਾਲੇ ਤੂਲੇ ਲਗਾਏ ਹੈ, ਉੱਥੇ ਤਾਂ ਲੱਗਦਾ ਵੀ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਬਹੁਤ ਵੱਡੀ ਫਾਈਟ ਚੱਲ ਰਹੀ ਹੈ। ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋ ਵੀ MP ਸਾਹਿਬ ਤੇ ਹੋਰ ਜਿਹੜੇ ਲੀਡਰ ਹੈ ਆਪ ਦੇ, ਇਹਨਾਂ ਦੇ ਵਿੱਚ ਆਪਸ 'ਚ ਕਾਫੀ ਫਾਈਟ ਚੱਲ ਰਹੀ ਹੈ। ਦਿੱਲੀ ਦੇ ਵਿੱਚ ਸੁਣਿਆ ਕਿ ਬਾਹਰਲੇ ਰਾਜਾਂ 'ਚ ਇਹਨਾਂ ਦਾ ਗਠਬੰਧਨ ਹੋਇਆ।
ਅਸੀਂ ਇਹ ਵੀ ਸੁਣ ਰਹੇ ਹਾਂ ਕਿ ਤੁਹਾਡਾ ਵੀ ਗਠਬੰਧਨ ਹੋ ਰਿਹਾ ਅਕਾਲੀ ਦਲ ਨਾਲ।
ਨਹੀਂ, ਐਸਾ ਕੋਈ ਹਜੇ ਤੱਕ ਪਤਾ ਨਹੀਂ ਹੈ। ਬਾਕੀ ਹਾਈ ਕਮਾਨ ਦਾ, ਜੋ ਹਾਈ ਕਮਾਨ ਨੂੰ ਸਹੀ ਲੱਗੂਗਾ ਉਹ ਆਪੇ ਦੇਖੂਗੇ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਹਾ ਹੈ ਕਿ ਇਲੈਕਸ਼ਨ ਹੋ ਜਾਣੇ ਚਾਹੀਦੇ ਨੇ, ਕਿ ਆਮ ਬੰਦਿਆਂ ਨੂੰ ਮੋਹਰ ਲਵਾਉਣ ਲਈ ਪਰੇਸ਼ਾਨੀ ਹੋਣੀ ਪੈਂਦੀ ਹੈ। ਜੋ ਕੰਮ ਕਾਉਂਸਲਰ ਕਰਦਾ ਸੀ ਉਹ ਕੰਮ ਹੁਣ MLA ਕਰ ਰਿਹਾ। ਚਲੋ ਇਹ ਤੁਹਾਡੇ ਉੱਤੇ ਛੱਡਦੇ ਆ, ਜਦੋਂ ਪ੍ਰੋਗਰਾਮ ਚੱਲੂਗਾ ਆਪਣੀ ਵਿਚਾਰਧਾਰਾ ਸਾਂਝੀ ਕਰਿਓ, ਆਪਣੇ ਕਮੈਂਟਸ ਕਰਿਓ, ਕਿੰਨਾ ਕੁ ਠੀਕ ਹੈ, ਕਿੰਨਾ ਕੁ ਗਲਤ ਹੈ। ਲੋਕਤੰਤਰ ਤੇ ਵੋਟਰ ਹੈ, ਵੋਟਰ ਸਰਵੋੱਚ ਹੁੰਦਾ ਹੈ, ਕਿਉਂਕਿ ਉਹ ਮਤ ਦਾ ਦਾਨ ਕਰਦਾ, ਮਤਦਾਨ ਹੁੰਦਾ ਹੈ। ਇਸ ਲਈ ਜਦੋਂ ਪ੍ਰੋਗਰਾਮ ਚੱਲੂਗਾ ਤੇ ਆਪਣੀ ਵਿਚਾਰਧਾਰਾ ਬਿਲਕੁਲ ਸਾਂਝੀ ਕਰਿਓ। ਇੱਕ ਵਾਰ ਫਿਰ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਮੈਂ Ludhiana ਤੋਂ Ludhiana Live ਲਈ ਅਰਵਿੰਦਰ ਸਰਾਂ।